ਸ਼ਾਹਕੀਰ ਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਈ ਦਿਨੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸਦਾਣੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲ ਆ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸਦਾਣੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਾਂ ਨਾ ਮੈਂ 2018 ਦੇ ਵਿੱਚ ਆ ਪੋ ਕੋਡ ਲਾਈਵ ਹੋ ਕੇ ਦੱਸਿਆ ਸੀ ਹਿੱਕ ਤਾਣ ਕੇ ਉਹਦਾ ਹਾਂ ਟੈਸਟ ਡੋ ਟੈਸਟ ਹੋਏ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਕਹਿੰਦਾ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਆ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਝੁਕਪੜਾ ਕਰ ਗਿਆ ਉਲਾ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇchnਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ 40 ਕੱਪ ਖੇਡੇ ਆ ਦੀ 40ਆਂ ਦੇ ਵਿੱਚੋਂ ਮੈਂ 22 ਤੇ ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋੜ ਜਿੱਤੀ ਸੀ ਜਿੰਨਾਂ ਨੂੰ ਮੈਨੂੰ ਯਾਦ ਆ ਉਹਨਾਂ 27 ਕੱਪ ਸ਼ਾਹਕੋੜ ਫਾਰਟ ਸੀ ਤੇ ਉਹਦੇ ਵਿੱਚੋਂ 22 ਤੇ ਕੱਪਾਂ ਦਾ ਮੈਂ ਬੈਸਟ ਤੇ ਤੇ ਹਰੇ ਬੈਸਟ ਨਿਕਲਦਾ ਤਾਂ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਜੋ ਪੇਨ ਕਿਲਰ ਪਾਇਆ ਗਿਆ ਮੋਰਫਨ ਜਿਹੜਾ ਤੁਹਾਨੂੰ ਕਹਿੰਨਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਗੱਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਇਹ ਚੈਲੇਂਜ ਕਰਦਾ ਜਿੱਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਕਿ ਉਸ ਟਾਈਮ ਮੇਰੇ ਵਿੱਚ ਮੋਰਫੀਨ ਪੇਨ ਕਿਲਰ ਸਾਲਟ ਪਾਇਆ ਗਿਆ ਸੀ ਕਿਉਂਕਿ ਹਰੇਕ ਕੱਪ ਦੇ ਮੈਂ ਬੈਟ ਨਿਕਲਦਾ ਜਿਹੇ ਟੈਸਟ ਹੁੰਦੇ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿਣਾ ਵਾ ਫੀਮ ਦਾ ਰੌਲਾ ਪਾਤਾ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰ ਲਈਆਂ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਗਾ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਉਹਨਾਂ ਤੋਂ ਪੁੱਛ ਦਵਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਕਿ ਸੁਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿੰਨਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੁਲਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸ਼ਾਰਟ ਪਾਇਆ ਗਿਆ ਸੀ ਠੀਕ ਆ ਮੈਂ ਬਾਈਕ ਉੱਪਰ ਦਾ ਬੈਠਦੀ ਤੇ ਮੈਂ ਕਲੀਅਰ ਕਰਨਾ ਤੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਟੈਂਡੇਰੀ ਲਾਈਏ ਤਾਂ ਮੈਂ ਵੀ ਕੁਝ ਕਿਤੇ ਲਾ ਤੇਰੀਆਂ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਜੀ ਰਿਕਵੈਸਟ ਲਾਈਵ ਰਿਕਵੈਸਟ ਲਾਈਵ ਬਾਹਰ ਦੀ ਲਾਈਵ ਆ ਉਹਨਾਂ ਦੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨਾਂ ਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਹੋਗਾ ਅਸੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਹੀ ਆ ਕੇ ਪਲੇਅਰ ਆਉਂਦਾ ਹੈ ਕੋਈ ਜੇ ਤੁਸੀਂ ਪਲੇਅਰਾਂ ਦੇ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਰਿਕਵੈਸਟ ਹੈਗੀ ਆ ਲੈਬ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਦੂਜੀ ਨਾਲ ਲੱਖੇ ਸਾਂ ਮੈਂ ਤੈਨੂੰ ਲੱਖਾ ਸਦਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੁੰਮਰਾਹ ਕਰਦਾ ਮੈਂ ਤੈਨੂੰ ਗੈਸਟ ਰਖਾਂਗਾ ਲੱਖਾ ਗੈਸਟ ਠੀਕ ਆ ਤੂੰ ਉਹ ਲੱਖਾ ਤੂੰ ਆਨੇ ਮੂਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ ਪਰਚੇ ਕਾਦੇ ਹੋਏ ਨਹੀਂ ਤੇਰੇ ਤੇ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਰਜਾਂ ਦੇ ਵਿੱਚ ਤਲਵਾਰਾਂ ਲੈ ਲੈ ਵੜਦੜੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 ਤੂੰ ਮੈਂ ਗੱਲ ਦਾ 11 ਦੀ 2011 ਦੇ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ ਤੂੰ ਉੱਥੇ ਵੀ ਪਰਮਾਸ਼ੀ ਕਰਨ ਆਇਆ ਦੀ ਕਿਸੇ ਦੇ ਕਹਿਣ ਤੇ ਠੀਕ ਆ ਤੂੰ ਸਾਥ ਬੰਦੇ ਨੂੰ ਭੰਡ ਰਿਹਾ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਾਕਰੀ ਕੌਡੀ ਖੇਡੀ ਆ ਠੀਕ ਆ ਤੂੰ ਦੀ ਮਿੱਟੀ ਪੱਟਣ ਲੱਗਿਆ ਵਾ ਉਹ ਇੰਨੀ ਤਾਕਰੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਪੈ ਜਾਂਦਾ ਕੋਈ दारू ਪੀ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਉਹਨੇ ਠੀਕਾ ਤੂੰ ਉਹਦੇ ਕਾਂਗਰਸੇ ਬੈਠਾ ਜਿਹਦੇ ਦੋ ਪਲੇਅਰ ਹੋਰ ਸੱਦੇ ਜੋਤੇ। ਜਦ ਕਿਸ ਪਲੇਅਰਾਂ ਦੀ ਆਫਿਸ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਵਿੱਚੀ ਦਾਸ ਦਾ ਲੱਥੇ ਸਾਨਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੇ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਸੀ। ਓਕੇ ਯਾਦੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਤੇ ਗੰਨਾ ਚੱਕੀ ਬੰਦੇ ਖੜਦੇ ਸੀ ਜਾਂ ਤੂੰ ਮੈਨੂੰ ਘੇਰਿਆ ਤੇ ਗਰਾਊਂਡ 'ਚ। ਜਦ ਕਿਸੇ ਮੈਨੂੰ ਕਹਿ ਰਿਹਾ ਸੀ ਤੂੰ ਕਾਰਚੋ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦ ਕਿ ਨਾ ਤਾਂ ਮੇਰੀ ਮੈਂ ਟੀਮ ਖੇਡਦੇ ਮੇਰੇ ਪਿੰਡ ਦੀ ਟੀਮ ਦੀ ਕਿਸੇ ਟੀਮ ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਹਿੱਸ਼ਾ ਕਿਦਾਂ ਦੰਦਾ ਤੂੰ ਉਦੋਂ ਮੇਰੇ ਤੇ ਗੈਂਸਟਰੀ ਕਰਦਾ ਇਹ ਜਿਹੜੀ ਤੂੰ ਜੈਨੋ ਕਬੱਡੀ ਚ ਗੈਂਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾਰੀਆਂ ਛੋੜੇ ਬੀਜੀ ਹੋਏ ਕੰਡੇ ਛੋੜੇ ਮੂਰੀ ਆ ਰਹੇ ਨੇ ਲੱਖੇ ਲਾਉਣੇ ਆ ਠੀਕ ਆ ਨਾ ਗੈਂਸਟਰੀ ਪਣਾ ਤੁਸੀਂ ਕਬੱਡੀ ਚ ਲੈ ਕੇ ਆਏ ਹੋ ਤੂੰ ਉਦੋਂ ਬਰਮਾਸ਼ੀ ਕਰਦਾ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹਾਂਗਾ ਹਾਂ ਤੇਰੇ ਜਿੰਨਾ ਕੋਈ ਸੋਚਾ ਬੰਦਾ ਨਹੀਂ ਹੈਗਾ ਗੱਤੂ ਸਾਫ ਤੂੰ ਗੈਸਟਰ ਕਬੱਡੀ ਚ ਵੀ ਗੈਸਟਰੀ ਤੁਸੀਂ ਲਿਆਉਣ ਵਾਲੇ ਹੋ ਅੱਜ ਥੋੜੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਸਾਾਨੂੰ ਭੁਗਤਨੇ ਪੈ ਰਹੇ ਹਨ ਆ ਪਲੇਅਰਾਂ ਨੂੰ ਥੋੜੇ ਬੀਜੇ ਹੋਏ ਜਾਂ ਤੁਸੀਂ ਬਰਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਅਲਜਾਮ ਰਾ ਰਹਾ ਸੰਦੀਪ ਬਾਈ ਤੇ ਗਾਹਾਂ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਖੜਾਇਆ ਆਪਣੀ ਫੈਡਰੇਸ਼ਨ ਜਾ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਕੀ ਬਾਬਾ ਸਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦਵਾਰ 14 ਬਣੀ ਦੀ ਇੱਕ ਵੀ ਪਲੇਅਰ ਕਹਿ ਦੇ ਵਾ ਹਾਂ ਸਾਨੂੰ ਸੰਦੀਪ ਫੋਨ ਕਰਦਾ ਰਿਹਾ ਰਿਕਵੈਸਟ ਪਜੀ ਖੇਡੋ ਠੀਕ ਆ ਨਾ ਜਿਵੇਂ ਤੂੰ ਕਹਿ ਰਿਆ ਨਾ ਕਿ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆਪਣਾ ਵਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਵਜੂਦ ਲੈ ਕੇ ਜਾ ਨੰਗਲ ਸੰਦੀਪ ਨੰਗਲੋਂ ਜਾਣਾ ਵਜੂਦ ਜਿੱਦਿਓ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਦਿਨ ਲੰ ਲਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦਾ ਜਿਹੜਾ ਵੀ ਕੋਟੀ ਖੇਡਦਾ ਸੀ ਚਾਹੇ ਬਦੇਸਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਆੱਖਾਂ ਹੁੰਗੀਆਂ ਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਆੱਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰ ਵਾਲਿਆਂ ਆ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਕੱਠ ਤੇ ਉਹਨਾਂ ਗੱਲਾਂ ਨੇ ਕੱਟਿਆ ਦੀ ਜੇ ਨੰਗਰ ਵਾਲੇ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸ਼ਾਬਦ ਕਰ ਰਹਿਆ ਨਾ ਨੰਗਰ ਵਾਲਾ ਐ ਤੇ ਨੰਗਰਾਂ ਦੀ ਗੈਂਸਟਰ ਉਹਦੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜਿਵੇਂ ਇੰਨਾ ਮਾੜਾ ਹੁੰਦਾ ਉਹਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹਦੇ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਲੱਖੇ ਸਾਨਿਆ ਧਿਆਨ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘ ਗੱਲਾਂ ਸੁਣੀ ਤਾਂ ਲੱਖੇ ਸਾਨਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ غور ਕਰ ਲਈ ਕੀ ਕਰ ਜੇ ਸੰਦੀਪ ਸਿੰਘ ਐਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਮੇ ਭਰਾ ਐ ਪਤਾ ਨਹੀਂ ਤੇਰੇ ਕੋਈ ਪਿੰਡੋਂ ਪਤਾ ਨਹੀਂ ਤੇਰਾ ਕੋਈ ਲਿਹਾਜ਼ ਹੀ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਉ ਜੇ ਨੰਗਲ ਵਾਲਾ ਐਨਾ ਮਾੜਾ ਦੀ ਫਿਰ ਤੂੰ ਕੋਚ ਨੂੰ ਫੋਨ ਕਰਕੇ ਹੈਨਾ ਸ਼ਾਹਕੋੜ ਤੇ ਖੜਾ ਲਉ ਤੇ ਟੀਮ ਦਾ ਨੰਗਲ ਵਾਲੇ ਦੀ ਐ ਉਹ ਤੇ ਮੇਜਰ ਲੀਗ ਟੀਮ ਗੇਟ ਦੇ ਸ਼ਾਹਕੋੜ ਦੀ ਜਿਉਂ ਐਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਦਾ ਵਾ ਹਾਂ ਪਲੇਅਰ ਖੜਾ ਲਉ ਤੂੰ ਕਿੱ데 ਚੰਗੀ ਜਗ੍ਹਾ ਖੜਾ ਫਿਰ ਸ਼ਾਹਕੋੜ ਇੰਨੀ ਮਾੜੀ ਐ ਨੰਗਲ ਵਾਲੇ ਦੀ ਫਿਰ ਉਹ ਚ ਪਲੇਅ ਨੈਸਪਾਰਸ ਸੇ ਪਾਪਾ ਤੂੰ ਪਲੇਅਰ ਬਾਹਰ ਭੇਜਦਾ ਤੂੰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਹੋ ਨੀ ਉਹਦੀ ਜਗ੍ਹਾ ਤਰੀ ਸਪਾਰਸ ਨਾਲ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਵਿਚਾਰਿਆ ਸਵੇਰੇ ਉੱਠ ਕੇ ਮਿਹਨਤ ਕਰੀ ਜੇ ਮੈਂ ਤਾਂ ਪਲੇਅਰ ਹੋਰ ਵੀ ਕਰਦਾ ਗਾ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਜੀਂ ਗੁਣਾ ਇਤਸਾਰ ਨਹੀਂ ਹੁੰਦੀਆਂ ਲੱਖੇ ਜਿਹਾਣਿਆ ਠੀਕ ਆ ਲੋਕ ਮਿਹਨਤ ਕਰਦੇ ਨੇ ਜਿਹੜੇ ਪੰਡਲ ਛੇੜੀ ਫਿਰਦੇ ਹੋਣਗੇ ਬਥੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾ ਨਹੀਂ ਉਹਨਾਂ ਨੂੰ ਕੰਦਾ ਹਟਾ ਕਰੀਏ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਪਰ ਮੈਨੂੰ ਲੱਗਦਾ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਮੈਂ ਤੈਨੂੰ ਖੇਡਦਾ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਾ ਨਹੀਂ ਛੱਡੀ ਕਦੋਂ ਆ ਉਦੋਂ ਤੁਸੀਂ ਸੁੱਤੇ ਪਏ ਰਹੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੋਮ ਜੇ ਗਏ ਉਹਦੇ ਕੋਈ ਚਾਹ ਕੋਸਾ ਯਾਰ ਤੂੰ 25 ਸਾਲ ਬਹਿਣਾ ਇਹ ਚੀਜ਼ ਦੇਖ ਲਈ ਜਦੋਂ ਉਹਦੋਂ ਕਿ ਉਹਨੀ ਵੀਡੀਓ ਪਾਈ ਜਿੱਦੀ ਤੇਰੇ ਲਾਇਆ ਤੀ ਇਹ ਤੂੰ ਉਹਦੀ ਉੱਥੇ ਉੱਥੇ ਕਮੈਂਟਰ ਨਹੀਂ ਦੀ ਮੈਂ ਕਿ ਫੜ ਕੇ ਖੜ ਜਾਂਦਾ ਕਹਿੰਦਾ ਵੀ ਹਾਂ ਮੇਰੇ ਅੱਜ ਆ ਚੀਜ਼ ਲਾਈ ਕੋਡੀ ਸ਼ਾਹ ਨੂੰ 25 ਸਾਲ ਹੋ ਗਏ ਅੱਜ ਤੁਹਾਨੂੰ ਕੋਡੀ ਦਾ ਚੇਤਾ ਆ ਗਿਆ ਕੋਡੀ ਸ਼ਾਹ ਘੋਸਾ ਉਦੋਂ ਕਿੱਥੇ ਦੇ ਤੁਸੀਂ ਉਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਦ ਖੇਡਦੇ ਤੇ ਥੋੜੇ ਮੈਂ ਬਾਰ ਬਾਰ ਕਹਿ ਰਿਹਾ ਥੋੜੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਦਾਰੋ ਉਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੋਡੀ ਜਾ ਘੋਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਜਹਾਂ ਕੌਡੀ ਦੇ ਮੇਜਲੀ ਚ ਗੈਂਗਸਟਰ ਬਾ ਉਹ ਇਹ ਸਾਰੇ ਬੂਟੇ ਵੀ ਥੋੜੇ ਬੀਜੇ ਹੋਏ ਨੇ ਤੇ ਹੋਏ ਮੈਂ ਤੇਰੀ ਗੱਲ ਤੇ ਆਜਨਾ ਮੁੱਦੇ ਤੇ ਦੂਜੇ ਤੇ ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ थी ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰ ਪਾਲ ਨੂੰ ਖੁਦ ਗਿਆ ਤੀ ਮੈਂ ਕਿਹਾ ਵਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਤੇ ਸਾਡੇ ਦੇ ਵਿੱਚੋਂ ਕਿਸੇ ਤੈਨੂੰ ਸ਼ੱਕਾ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸਸਕਾਰ ਨਹੀਂ ਹੋਇਆ ਸੀ ਮੈਂ ਉਦੋਂ ਕਹਿਦੀ ਸੀ ਮੈਂ ਕਿਹਾ ਬਾਈ ਇਹ ਸਾਡੇ ਜੋ ਕਿਸੇ ਦਾ ਸ਼ੱਕ ਆ ਨਾ ਬੇਸ਼ੱਕ ਥਾਣੇ ਲੈ ਜਾ ਕੇ ਚੱਡੇ ਖੋਲ ਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿਣਾ ਜੇ ਪੁਲਿਸਕ ਚਾਹੇ ਸਾਡੀ ਇਨਕੁਆਇਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਿਵਾ ਦੇ ਤੇ ਦੂਜੀ ਤੂੰ ਗੱਲ ਕਹਿ ਰਿਹਾ ਸੁੱਖਾਂ ਮਾਨ ਗਸ਼ੱਬਾ ਚੱਠਾ ਸਨਾਵੜ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਤੇ ਨੰਬਰ 2 ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਦਾ ਜਿੰਦਾ ਕੱਪ ਤੇ ਮੈਂ ਵੀਡੀਓ ਬਾਈ ਦੀ ਗਾਹਾਂ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੋ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰਦोगे ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖੇਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਦੇ ਕਹਿੰਦੇ ਦੇ ਸੰਦੀਪ ਤੇ 18 ਮਾਰਿਆਂ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾਮ ਰਿਓ ਲੈ ਨਾ ਮੈਨਾਂ ਦਾ ਸਿਰਫ ਕੱਪ ਕੱਪ ਬਾਰੇ ਕੀ ਹੈ ਤੀ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਗੈਂਸਟਰ ਫੋਨ ਕਿਉਂ ਕਰਦੇ ਰਹੀ ਬਤੂ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇਈ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੈਨਾਂ ਕਿਸਦਾ ਨਾਂ ਨਹੀਂ ਲੜੀ ਗੈਂਸਟਰ ਦਾ ਉਹ ਮੈਨੂੰ ਧੰਗਵਾਉਂਦੇ ਤੇਰੇ ਪੰਜਾਦ ਨੰਗਾ ਦੇ ਪਿਛ 18 ਮਾਰੀਆਂ ਨੇ ਤੇਰੇ 50 ਮਾਰਾਂ ਗੋਲੀਆਂ ਦੇ ਨਹੀਂ ਸ਼ੱਕ ਹੁੰਦੀ ਸਿਗੇ ਸਟਾਫ ਚ ਪਟਿਆਲੇ ਮੇਰੀ ਰਿਪੋਰਟ ਲਖਾਈ ਵੀ ਉੱਥੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤਾਂ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਨਕ ਅੱਗੇ ਵੀ ਹੀ ਕਹਿੰਨਾ ਪਰ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੀ ਗੱਲ ਆ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਬਹਾਂ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦੱਸ ਦੇ ਜਿਹੜਾ ਤੈ ਪੂਰ ਚਾੜਤਾ ਇੱਕ ਮੁੱਦਾ ਦੱਸ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹੜਾ ਤੈ ਪੂਰ ਚਾੜਤਾ ਵਾ ਜਿਹੜੇ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਟੇ ਚ ਵੜ ਜਨਾ ਲਾਉਣਾ ਅੱਗ ਘਰੇ ਜਾ ਕੇ ਖੁੱਟੇ ਦੇਖਣਾ ਹੁਣ ਪੜੇ ਲਿਖੇ ਜਵਾਗ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਦੂਹੀ ਭੱਜ ਕੇ ਡੰਡ ਥੋੜੀ ਚੱਕ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਉਹਨਾਂ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀ ਰੇਣ ਦੀ ਗੱਲਾਂ ਦੇ ਵਿੱਚ ਨਾ ਆਉ ਇਹ ਅੱਗ ਲਾ ਕੇ ਆਪ ਘਰੇ ਗੁੱਡਾਂ 'ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਏਡੇ ਸ਼ਿੱਧੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੋਣ ਬਦਮਾਸ਼ੀਆਂ ਕਰੀਆਂ ਹੋਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੀ ਹੋਣ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਦੇ ਤੇ ਬੁੱਢੀ ਅੰਗਰੇਜ਼ ਆ ਕੇ ਜਿਹਨੂੰ ਮਟੜ ਲਾਣੀ ਹੋ ਗਈ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਗੱਥੀ ਸੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਆਦੀਆਂ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਦੇਦੇ ਅੱਜ ਇਹਨੂੰ ਗੈਂਗਸਟਰ ਉਹ ਕਰਦੇ ਨੇ ਇਹ ਵੀ ਗੈਂਗਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਜਿਹੜੀਆਂ ਇਹ ਕਹ ਰਿਹਾ ਮੇਰੇ ਗੋਲੀ ਕਿੱਥੇ ਲੱਗੀ ਕਿੱਥੇ ਲੱਗੀ ਕਿੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਤਾਂ ਲੜਦਾਂ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਧੂਆ ਤਾਂ ਹੀ ਨਿਕਲਦਾ ਜਿਹੜਾ ਤੂੰ ਉਧਾਰਨ ਦਿੰਨਾ ਤੂੰ ਕਿਸੇ ਦੇ ਗੋਲੀਆਂ ਮਾਰੇ ਹੋਣਗੇ ਤੇਰੇ ਧੀ ਪੁੱਤ ਦੇ ਤਾਂ ਤੇਰੀ ਬੱਜੀ ਆ ਠੀਕ ਆ ਨਾ ਧੂਆਂ ਵੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਿਹੜੀ ਤੂੰ ਦਿਖਾਉਣ ਲੱਗ ਪਿੰਟਰਵਿਊ ਚ ਬਹਿ ਕੇ ਦੱਸਣ ਲੱਗਾ ਮੇਰੇ ਸਿਰ ਚ ਗੋਲੀ ਲੱਗੀ ਮੇਰੇ ਐ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੂੰ ਗੈਸਟਰੀ ਬਣਾ ਕਰਦਾ ਤੇ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆ ਉਹ ਤੇ ਮੈਂ ਪਲੇਅਰਾਂ ਵੱਲੋਂ ਕਬੱਡੀ ਵੱਲੋਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸਿਆਣੇ ਨੇ ਕਹਿੰਦਾ ਜੇ ਸੁਲਤਾਨ ਰਸਤੇ ਦੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਵਿਲੇ ਭਜਾਉਣ ਲੱਗ ਜਾਂਦਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲੋ ਜਾਣੇ ਮੈਚ ਦੀ ਲੀਗ ਦਾ 2014 ਵਿੱਚ ਕਿਉਂ ਤੂੰ ਅੱਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਦਾ ਕੁੱਤੇ ਭੌਂਕਦੇ ਹੁੰਦੇ ਨੇ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬਾਨਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਗੋਟਰੇ ਭੱਜਦੇ ਨੇ ਠੰਡ ਦੇ ਵਿੱਚ ਨਿਹਰਾਂ ਦੀ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਵਾਲੇ ਚਾਰ ਫੜ ਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਦੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣਾ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਤੇ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਵੀ ਤੇ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੀ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਲਰੇਡੀ 2018 'ਚ ਦੱਸ ਚੁੱਕੇ ਹਾਂ ਕਹਾਂ ਮੇਰੇ ਦੇ ਵਿੱਚ ਮੋਰਫੀਨ ਪੈਣ ਕੇ ਰਿਜ਼ਲਟ ਆਇਆ ਕਿ ਮੈਨੂੰ ਹੁਣ ਵੀ ਕਹਨਾ ਉਹ ਡਾਕਟਰਾਂ ਨੂੰ ਫੋਨ ਕਰੀਂ ਜਾਂ ਜਿਹਨੇ ਤੈਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀスルਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਇਹ ਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਕੋ ਸੁਲਤਾਨ ਚ ਪਾਇਆ ਕੀ ਗਿਆ ਮੈਂ ਹੁਣ ਵੀ ਕਹਿਣਾ ਰਿਪੋਰਟ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਂ ਜਿਹਨੇ ਦਿਨ ਨੂੰ ਦੱਸਿਆ ਨਾ ਮੇਰੇ ਬਾਰੇ ਉਹਨੂੰ ਕਰ ਫੋਨ ਤੇ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਜਿਹੜੀਆਂ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੂੰ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਵੜ ਜਾਣਾ ਹੁਣ ਵੀ ਇਹਨਾਂ ਨਾਲ ਉਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕੋ ਮਿਹਨਤ ਕਰੋ ਤੇ ਕਬੱਡੀ ਆ ਖੇਡੋ ਪੰਜਾਬ ਦੇ ਸ਼ੇਰੋ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਤੇ ਪੁੱਲਾ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ਼ ਕਰਨਾ ਤੇ ਮੈਂ ਸਾਰੇ ਨੂੰ ਇਹੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਠੀਕ ਹੈ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਡੜਾਂ ਦਾ ਪੱਲੀ ਚਲੋ ਉਹ ਯੱਟ ਜਿੰਦਾ ਤੇ ਲੋਕਾਂ ਦੇ ਦਿਲਾਂ 'ਚ ਬਸਦਾ ਤੇ ਅਮਰ ਹੋ ਗਿਆ ਉਹ ਉਹ ਜਿੰਦਾਬਾਦ ਰਹੂ ਸਤਿ ਸ੍ਰੀ ਅਕਾਲ ਜੀ